ਚਲੋ ਜੀ। ਹਾਂ, ਥੱਕ ਗਈ ਅੱਜ।
ਥੱਕ ਗਏ ਆਂ ਜੀ।
ਹਾਏ ਹਾਏ ਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੁੜੀ ਬਲੌਗ ਡੇ ਵੀ ਬਣਾਉਣਾ ਸਾਡਾ।
ਆਹੋ, ਚੰਗਾ ਵਾ ਕਿ।
ਹਾਂ।
ਦੋ ਸਰਪ੍ਰਾਈਜ਼ ਵਾ ਤੁਹਾਡੇ ਵਾਸਤੇ ਅੱਜ।
ਆਹ, ਦੋ ਤਿੰਨ।
ਇੱਕ ਤੇ ਆਪਾਂ ਲਿਆਂਦਾ ਵਾ।
ਹਾਂ।
ਤੇ ਇੱਕ ਦਿੱਤਾ ਸਾਨੂੰ ਕਾਦੀਆਂ ਵਾਲਿਆਂ ਨੇ, ਮਣੀ ਹੋਣਾਂ ਨੇ, ਮਨਜਿੰਦਰ ਤੇ ਗੁਰਮੀਤ ਹੋਣਾਂ ਨੇ।
ਆਹੋ।
ਅੱਜ ਉਹਨਾਂ ਦੇ ਆਪਾਂ ਉੱਥੇ ਗਏ ਹਾਂ ਰੈਸਟੋਰੈਂਟ ਵਿੱਚ ਮਿਲਣ ਵਾਸਤੇ। ਵਾਧੂ ਖਾਧਾ ਪੀਤਾ ਤੇ ਨੂੰਹਾਂ ਧੀਆਂ ਵਾਸਤੇ, ਬੱਚਿਆਂ ਵਾਸਤੇ ਉਹਨਾਂ ਨੇ
ਉਹਨਾਂ ਨੇ ਦੇਤਾ, ਪੈਕ ਕਰਤਾ ਤੇ ਆ ਅਸੀਂ ਬੱਚਿਆਂ ਵਾਸਤੇ, ਆਪਣੀ ਨੂੰਹ ਵਾਸਤੇ ਲਿਆਂਦੇ ਸੂਟ।
ਗਿਫਟ।
ਨਾਲੇ ਚਾਦਰ।
ਨਾਲੇ ਵਿਖਾਲਦੇ।
ਤੇ ਆ ਜਾਓ, ਤੁਹਾਨੂੰ ਅੰਦਰ ਵਿਖਾਲਦੇ ਆਂ। ਆ ਜਾਓ।
ਗੁਰਨਵਾਜ, ਆ ਜਾਓ।
ਆ ਜਾ ਗੁਰਨਵਾਜ। ਅੰਦਰ, ਅੰਦਰ। ਆ ਜਾਓ ਕੁੜੀਓ, ਲੈ ਆਓ ਪਾਣੀ।
ਆ ਗਏ ਜੀ?
ਆ ਗਏ, ਆ ਗਏ।
ਗਰਮੀ ਬੜੀ ਆ ਤੇ।
ਬਹੁਤ ਜ਼ਿਆਦਾ ਗਰਮੀ ਆ। ਇੱਕ ਲੋ ਬੜੀ ਪੈਂਦੀ ਮੂੰਹ ਨੂੰ।
ਆ ਲੈ ਕੇ ਆਏ?
ਕਿਹੜਾ ਇਹ ਗਿਫਟ? ਇਹ ਗਿਫਟ, ਗਿਫਟ।
ਇਹ ਤੁਸੀਂ ਪੁੱਛ ਲਓ ਕੀ ਆ ਭਲਾ।
ਤੁਸੀਂ ਪੁੱਛੋ ਕੀ ਹੋਊਗਾ?
ਸੂਟ ਹੋਣਗੇ।
ਸੂਟ? ਅਜੇ
ਇੱਕ ਤੇ ਪੀਜ਼ਾ ਹੀ ਲੱਗਣ ਡਿਆ।
ਅਜੇ ਤੁਹਾਨੂੰ ਉਦਣ ਦਾ ਲਿਆ ਕੇ ਦਿੱਤੇ ਸੂਟ ਤੇ ਤੁਹਾਨੂੰ ਅਜੇ ਉਦਣ ਲਿਆ ਕੇ ਦਿੱਤੇ।
ਪੀਜ਼ਾ ਤੇ ਉਹ ਆਪਾਂ ਜਿਹੜੇ ਵੀਡੀਓ ਬਣਾਉਂਦੇ ਆ ਮਨਜਿੰਦਰ ਹੋਣੀ, ਗੁਰਮੀਤ ਹੋਣੀ, ਉਹਨਾਂ ਦੀ ਦੁਕਾਨ ਤੇ ਚਲੇ ਗਏ ਆਪਾਂ ਅੱਜ ਮਿਲਣ ਵਾਸਤੇ। ਤੇ ਉਹ ਤੇ ਉਹਨਾਂ ਨੇ ਇੰਨਾ ਸਾਡਾ ਚਾਅ ਕੀਤਾ, ਕਿਤੇ ਕੋਈ ਗੱਲ ਨਹੀਂ ਕਰਨ ਵਾਲੀ। ਉਹ ਆਂਹਦੇ ਹੁਣ ਭਾਬੀਆਂ, ਬੱਚੇ, ਬੁੱਢੇ,
ਉਹ ਆਂਹਦੇ ਵੀ ਛੇਤੀ ਆਓ ਤੇ ਪੀਜ਼ਾ ਖਾਓ।
ਸਾਰੇ ਜਾਣੇ ਆਓ, ਆਣ ਕੇ ਚੀਜ਼ਾਂ ਖਾਓ, ਨਾਲੇ ਦੱਸੋ ਸਾਨੂੰ ਵੀ ਸਾਡੀ ਦੁਕਾਨ ਦਾ ਸਮਾਨ ਜਿਹੜਾ ਵਾ, ਸ਼ੌਪ ਦਾ, ਕਿਹੋ ਜਿਹਾ ਵਾ।
ਬਾਕੀ ਇਹ ਵੀ ਦੁਕਾਨ ਹੀ ਬੜੀ ਵਧੀਆ ਤੇ ਬਹੁਤ ਜ਼ਿਆਦਾ ਵਧੀਆ ਡੀਲ ਕਰਦੇ ਬੰਦੇ ਨੂੰ।
ਖਾਣ ਪੀਣ ਵਾਲੀਆਂ ਚੀਜ਼ਾਂ ਬਹੁਤ ਜ਼ਿਆਦੀਆਂ ਵਧੀਆ। ਇੱਕ ਪੀਜ਼ਾ ਅਸੀਂ ਉੱਥੇ ਖਾ ਆਏ ਆ, ਪਹਿਲੀ ਗੱਲ।
ਇੱਕ ਪੀਜ਼ਾ ਖਾ ਕੇ, ਆਹ ਪੀਜ਼ਾ ਤੁਹਾਡਾ।
ਆਹ ਫ੍ਰੀ ਮਿਲਿਆ ਹੋਣਾ ਨਾਲ।
ਨਹੀਂ, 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 ਫ੍ਰੀ ਨਹੀਂ, ਫ੍ਰੀ ਨਹੀਂ, ਉਹ ਕਹਿੰਦੇ ਪਰ ਨਹੀਂ ਹੈਗੀ।
ਫ੍ਰੀ ਨਹੀਂ ਮਿਲਿਆ। ਆਪਾਂ ਕਿਹੜਾ ਵੀ ਪੈਸਾ ਦੇ ਕੇ ਆਏ, ਉਹਨਾਂ ਨੇ ਬਾਹੋਂ ਫੜ ਕੇ ਮੈਂ ਕਿਹਾ ਜਾਣਾ, ਪਹਿਲੀ ਗੱਲ ਤੇ ਬਹੁਤ ਜੇ ਜਾਣਾ ਤੇ ਪੈਸੇ ਵਾਲੀ ਗੱਲ ਨਹੀਂ ਕਰਨੀ। ਇਹ ਗਿਫਟ ਵਾ ਤੁਹਾਡੇ ਬੱਚਿਆਂ
ਇਹ ਗਿਫਟ ਉਹਨਾਂ ਨੇ ਦਿੱਤਾ ਸਾਨੂੰ।
ਠੀਕ ਆ।
ਆ ਵੀ ਵਿਖਾਲਦੇ ਫਿਰ ਵੀ।
ਮੈਂ ਤਾਂ ਨਹੀਂ ਇਹਨਾਂ ਨੂੰ ਰਹਿਣ ਦੇਣਾ, ਪੀਜ਼ਾ ਹੀ ਖਾ ਲੈਣ, ਇੰਨਾ ਹੀ ਬੜਾ ਵਾ ਕੇ।
ਚਲੋ ਖਾ ਕੇ ਆਉਂਦੇ ਆ।
ਹੈਂ? ਤੁਸੀਂ ਖਾ ਕੇ ਆਉਣਾ ਵਾ। ਸਤਿ ਸ੍ਰੀ ਅਕਾਲ ਨਹੀਂ ਬੁਲਾਉਣੀ?
ਆ ਬੀਬੀ ਤੇਰਾ ਵਾ।
ਬਹੁਤ ਸੋਹਣਾ ਮੇਰਾ ਪੁੱਤ ਲਿਆਇਆ ਕਿਤੇ। ਆਹਾ।
ਆ ਮੇਰਾ ਵਾ। ਤੇਰਾ ਤੇ ਮੇਰਾ ਪਹਿਲੋਂ ਆ ਗਿਆ।
ਸੋਹਣੇ, ਸੋਹਣੇ। ਮੇਰੇ ਪੁੱਤ ਬੜੇ ਸੋਹਣੇ।
ਆ ਕੁਲਜੀਤ ਤੇਰਾ।
ਸੁੱਖ ਹੰਡਾਉਣੇ।
ਚੰਗਾ ਵਾ?
ਬਹੁਤ ਵਧੀਆ।
ਸੋਹਣਾ। ਆ ਮਨਦੀਪ ਦਾ।
ਬਹੁਤ ਵਧੀਆ ਮਨਦੀਪ।
ਮਨਦੀਪ, ਤੂੰ ਦੱਸ।
ਮੇਰਾ ਕਿਹੜਾ ਵਾ?
ਤੇਰਾ ਆ ਈ ਓ।
ਬਹੁਤ ਸੋਹਣਾ।
ਸੋਹਣਾ, ਸੋਹਣਾ।
ਆ ਕੁਲਜੀਤ ਦਾ ਵਾ।
ਠੀਕ, ਠੀਕ ਆ, ਸਾਰੇ ਸੋਹਣੇ।
ਹਾਂ,
ਸਾਰੇ ਸੋਹਣੇ।
ਤੁਹਾਡੇ ਸੂਟ ਤੇ ਤੁਹਾਡੇ ਨਾਲ ਬੈੱਡਾਂ ਦੀਆਂ ਚਾਦਰਾਂ।
ਬਹੁਤ ਸੋਹਣੇ ਤੇ ਬੜਾ ਖਰਚਾ ਕੀਤਾ ਕਿ।
ਖਰਚਾ ਫਿਰ ਹੁਣ ਏਦਾਂ ਹੀ।
ਆਹੋ।
ਇੱਕ ਚਾਦਰ ਆ ਬੈੱਡ ਸ਼ੀਟ ਵਾ।
ਵਧੀਆ।
ਇੱਕ ਆ।
ਬਹੁਤ ਵਧੀਆ
ਚੰਗੇ ਰੰਗ?
ਰੰਗ ਚੰਗੇ ਆ।
ਬਹੁਤ ਵਧੀਆ ਰੰਗ ਤੇ ਬਹੁਤ ਸੋਹਣੇ ਆ।
ਸੋਹਣੇ ਆ।
ਹਾਂ, ਸੋਹਣੇ।
ਇੱਕ ਆਹ।
ਇੱਕ ਆਹ ਬੈੱਡ ਸ਼ੀਟ ਈ ਆ।
ਬਹੁਤ ਵਧੀਆ। ਸਾਰੇ ਬੜੇ ਸੋਹਣੇ।
ਇੱਕ ਆਹ ਜਦੋਂ ਪ੍ਰਾਹੁਣੇ ਆਇਆ ਕਰਨੇ, ਉਦੋਂ ਨਵੀਂ ਵਿਛਾਇਆ ਕਰਨੀ।
ਸਾਰੀਆਂ ਨਵੀਆਂ ਹੀ ਆ।
ਆਹੋ, ਉਹ ਪਹਿਲਾਂ ਵਿਛਾ ਸਕਦੇ ਆ ਨਾ।
ਆਹੋ, ਠੀਕ ਆ।
ਤੇ ਹਾਂ, ਫੇਰ ਵਿਛਾ ਲਿਆ ਕਰਨੀ ਆ।
ਅੱਛਾ।
ਆਹ ਦੋ ਸੂਟ ਲਿਆਂਦੇ ਓਦਾਂ ਹੋਰ।
ਹਾਂ।
ਨੌਂਗਾ ਕਿਸੇ ਦਾ ਨਹੀਂ ਪਾਇਆ। ਜੇ ਤੁਹਾਨੂੰ ਪਸੰਦ ਹੋਣਗੇ ਤੇ ਲੈ ਸਕਦੀਆਂ ਕੁਲਜੀਤ ਹੋਣੀ।
ਬੜੇ ਸੋਹਣੇ ਆ।
ਆਹੋ। ਆਹ ਚੁੰਨੀਆਂ ਲਿਆਂਦੀਆਂ ਕਾਟਨ ਦੀਆਂ।
ਬਹੁਤ ਵਧੀਆ।
ਇਹ ਵੀ ਆਪੋ ਆਪਣੀ ਜਿਹਨੂੰ ਪਸੰਦ ਵਾ ਲੈ ਸਕਦਾ ਵਾ। ਸੋਹਣੀਆਂ?
ਪੂਰਾ ਬਾਜ਼ਾਰ ਹੀ ਲੈਂਦਾ ਕਿ।
ਆਹੋ।
ਪੂਰਾ ਬਾਜ਼ਾਰ ਕਿੱਥੇ ਆ?
ਹਾਂ, ਨਹੀਂ, ਬਾਜ਼ਾਰ ਹੀ ਆ ਕੇ ਥੋੜੇ ਆ।
ਤੇ ਨਾਲੇ ਖਾਓ ਪੀਜ਼ਾ।
ਆਹ ਤੁਹਾਡੇ ਲਈ ਪੀਜ਼ਾ।
ਪੀਜ਼ਾ ਤੇ ਉਹਨਾਂ ਨੇ ਇੰਨਾ ਸਾਡਾ ਚਾਅ ਕੀਤਾ ਕਿਤੇ ਉੱਠਣ ਨਾ ਦੇਣ ਸਾਨੂੰ ਉਹ ਮਨਜਿੰਦਰ ਹੋਣੀ।
ਕਰਨਾ ਹੀ ਏ ਜਦੋਂ ਇੰਨੀ
ਹਾਂ, ਨਹੀਂ, ਨਹੀਂ, ਉਹ ਉਹਨਾਂ ਨੇ ਇਹ ਗੱਲ ਆਖੀ, ਇਹਨਾਂ ਨੇ ਆਖਿਆ ਵੀ ਨਿਆਣਿਆਂ ਨੂੰ ਘਲਾਓ, ਨੂੰਹਾਂ ਨੂੰ ਘਲਾਓ ਉੱਥੇ। ਤੇ ਨਵਾਂ ਨੂੰ ਲੈ ਕੇ ਆਓ।
ਚਲੋ।
ਤੂੰ ਜਾਣਾ ਉੱਥੇ?
ਪੀਜ਼ਾ ਖਾਣ ਜਾਣਾ ਵਾ ਕਾਦੀਆਂ?
ਪੀਜ਼ਾ ਖਾਣ ਉੱਥੇ ਕਾਦੀਆਂ।
ਜਾਵਾਂਗੇ। ਆ ਜਾਵਾਂਗੇ ਦਾਦੀ ਜੀ।
ਅਸੀਂ ਆਖਿਆ ਜੋ ਬੰਦਾ ਆਇਆ ਤਾਂ 5:30 ਵਜੇ, 7 ਵਜੇ ਤੱਕ ਦਿਨ ਹੁੰਦਾ ਵਾ।
ਆਹੋ।
ਤੇ ਜਦੋਂ ਮਰਜ਼ੀ 5:30 ਤੁਰਨ ਤੇ 6 ਵਜੇ ਕਾਦੀਆਂ।
ਕਾਦੀਆਂ।
ਤੇ ਜਦੋਂ ਮਰਜ਼ੀ ਖਾ ਪੀ ਕੇ ਆਪਣੇ ਘਰ ਨੂੰ ਆਉਣ ਭਾਵੇਂ। ਕੋਈ ਗੱਲ ਹੀ ਨਹੀਂ ਗੀ।
ਬਹੁਤ ਵਧੀਆ, ਬਹੁਤ।
ਤੇ ਚੁੰਨੀਆਂ ਵੀ ਖੁੱਲੀਆਂ ਵੇਖ ਭਾਵੇਂ।
ਚੁੰਨੀ ਇਹਨੇ ਖੋਲੀ ਆ, ਚੁੰਨੀ ਭਾਈ ਨੇ ਖੋਲੀ ਇੱਕ, ਮੈਂ ਖੋਲ ਕੇ ਵਿਖਾਲ ਦੇ, ਕਹਿੰਦਾ ਸੀ ਵੀ ਇੱਕੋ ਖੋਲਣੀ ਤੇ ਬਾਕੀ ਤੁਸੀਂ ਰੰਗ ਚੇਂਜ ਕਰ ਲਿਓ।
ਨਹੀਂ, ਰੰਗ ਬੜੇ ਵਧੀਆ।
ਆਹੋ।
ਪਿਆਰੇ ਰੰਗ।
ਚੁੰਨੀ ਤਾਂ ਬੜੀ ਸੋਹਣੀ।
ਆਹੋ।
ਦੁੱਧ ਪੀਣਾ ਪੁੱਤ?
ਸੋਹਣੇ ਰੰਗ ਵੀ।
ਚੁੰਨੀਆਂ ਦੇ ਤਾਂ ਰੰਗ ਹੀ ਬੜੇ ਸੋਹਣੇ ਆ।
ਆਹ ਕੁੜਤਾ ਪਿਆਰਾ।
ਆਹ ਵੇਖੋ, ਆਹ ਵੇਖੋ ਰੰਗ ਕਿੰਨਾ ਸੋਹਣਾ।
ਆਹ ਵੀ ਬੜਾ ਵਧੀਆ, ਆਹ ਵੀ ਬੜਾ ਵਧੀਆ।
ਜਦੋਂ ਕੱਲਾ ਕੱਲਾ ਕਰੀਏ ਸੋਹਣੇ ਲੱਗਦੀਆਂ ਹਨਾ।
ਖੁੱਲੀਆਂ ਡੁੱਲੀਆਂ ਨਾਲੇ।
ਆਹ ਬੀਬੀ ਤੇਰੇ ਵਾਸਤੇ ਲਿਆਂਦੀ ਚੁੰਨੀ।
ਹਾਂ, ਵਧੀਆ। ਸੋਹਣੀ।
ਆਹ ਸਿਆਣਿਆਂ ਵਾਲਾ ਰੰਗ ਵਾ।
ਆਹੋ।
ਸਿਆਣੇ ਕੀ ਨਿਆਣੇ, ਹੁਣ ਤੇ ਕੁੜੀਆਂ ਵੀ ਸਕੂਟਰੀਆਂ ਤੇ ਏਦਾਂ ਫਿੱਕੇ ਫਿੱਕੇ ਰੰਗ ਹੀ ਲੈ ਲੈਂਦੀਆਂ, ਬੜੇ ਸੋਹਣੇ।
ਫਿੱਕੇ ਰੰਗ ਚੱਲਦੇ ਆ ਨਾ ਗਰਮੀ 'ਚ।
ਤੇ ਆਹ ਰੰਗ ਵਾ।
ਸੋਹਣੇ।
ਗੋਲਾ, ਤੂੰ ਮੰਮਾ ਨੂੰ ਕਿਹੜੀ ਲੈ ਕੇ ਦੇਣੀ ਇਹਨਾਂ ਵਿੱਚੋਂ? ਮੰਮਾ ਦੀ ਕਿਹੜੀ ਆ?
ਮੰਮਾ ਜੀ ਕਿਹੜੇ ਲੈਣਗੇ?
ਆਹ ਵਾ।
ਆਹ ਮੰਮਾ ਚਾਚੀ ਦੀ ਕਿਹੜੀ?
ਤੇ ਚਾਚੀ ਦੀ ਕਿਹੜੀ ਆ? ਆਹ ਲੈ ਭੈਣਾ, ਤੇ ਦਾਦੀ ਦੀ?
ਲੈ। ਦਾਦੀ ਦੀ ਕਿਹੜੀ ਚੁੰਨੀ?
ਦਾਦੀ ਜੀ ਦੀ ਆਹ।
ਹੈਂ? ਆਹ ਤੇ ਹੋਰ ਕੱਪੜਾ ਵਾ, ਓਦਾਂ ਹੀ ਪੁੱਤ ਲਿਆਂਦਾ।
ਉਹ ਥੱਲੇ ਉਹ ਦਾਦੀ ਨੇ ਉਹ ਫੜੀ।
ਇੱਕ ਆਹ ਹੀ, ਆਹ ਕਿਹਦੀ ਆ? ਆਹ ਬੀਬੀ ਦੀ। ਉਹ ਵੀ ਆਂਦਾ ਬੀਬੀ ਦੀ।
ਅੱਛਾ, ਬੀਬੀ ਦੀ।
ਆਹ ਦਾਦੀ ਦੀ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ।
ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰੇ, ਸਤਿ ਸ਼੍ਰੀ ਅਕਾਲ।
ਬੁਲਾ ਦਿਓ, ਬੁਲਾ ਦਿਓ ਪੁੱਤ, ਸਤਿ ਸ਼੍ਰੀ ਅਕਾਲ। ਉਹ ਆਂਦੇ ਆ ਫਤਿਹ ਗੱਲਾਂ ਕਰਦਾ, ਗੁਰਨਵਾਜ ਨਹੀਂ ਗੱਲਾਂ ਕਰਦਾ ਤੁਹਾਡਾ।
ਕਰਦਾ ਵਾ।
ਕਰਦਾ ਮੈਂ ਗੱਲਾਂ?
ਹੁੰਦਾ ਨਹੀਂ ਆ।
ਅਸੀਂ ਇਹ ਸੋਚਿਆ ਵੀ ਚੱਲ ਹੁਣ ਅਸੀਂ ਆਏ ਆ ਤੇ ਚੱਲ ਲੈ ਚੱਲੀਏ ਕੁੜੀਆਂ ਵਾਸਤੇ ਚਾਦਰਾਂ ਵੀ।
ਬਹੁਤ ਸੋਹਣੇ।
ਤੇ ਨਾਲੇ ਸੂਟ ਲੈ ਜਾਂਦੇ ਆ, ਨਾਲੇ ਚੁੰਨੀਆਂ ਲੈ ਜਾਂਦੇ ਆ।
ਬਹੁਤ ਵਧੀਆ।
ਘਰੋਂ ਤੇ ਗਏ ਬੀਮੇ ਦੀਆਂ ਕਿਸ਼ਤਾਂ ਤਾਰਨ, ਤੁਹਾਨੂੰ ਪਤਾ ਹੀ ਆ।
ਆਹੋ।
ਵੀ ਚੱਲ ਉਹ ਤਰੀਕ ਲੰਘਦੀ ਜਾਂਦੀ ਆ, ਟਾਈਮ ਨਾਲ ਤਾਰ ਦਈਏ।
ਚੱਲ ਵਧੀਆ।
ਉੱਥੋਂ ਗਾਂਹ ਤੇ ਗਾਂਹ ਤੇ ਗਾਂਹ ਤੇ ਗਾਂਹ।
ਉੱਥੇ ਸਾਨੂੰ ਸਬਸਕ੍ਰਾਈਬਰ ਮਿਲ ਪਏ।
ਆਹੋ।
ਜਿਹੜਾ ਬੀਮੇ ਤਾਰਦਾ ਕਿ ਨਹੀਂ, ਜਿਹੜਾ ਲਿਖਦਾ ਵਾ, ਤੇ ਉਹਨੇ ਉਹ ਵੇਖ ਲਿਆ ਉਹਦੇ ਉੱਤੇ।
ਉਹ ਮੈਂ ਪਰਚੀਆਂ ਫੜਾਈਆਂ ਉਹਨੂੰ।
ਪਰਚੀ ਤੇ ਮੇਰਾ ਨਾਂ ਵੇਖ ਲਿਆ ਨਾ ਉਹਨੇ।
ਗੁਰਸਾਹਿਬ ਸਿੰਘ ਬੀਮੇ ਦੀ ਕਿਸ਼ਤ ਤੇ।
ਤੇ ਨਾਂ ਜਿਹਾ ਲੈਂਦੇ ਵੀਡੀਓ 'ਚ ਮੇਰਾ।
ਆਹੋ।
ਤੇ ਉਹ ਆਂਹਦਾ, ਤੁਸੀਂ ਵੀਡੀਓ ਬਣਾਉਂਦੇ?
ਨਹੀਂ, ਆਂਹਦਾ ਤੁਸੀਂ ਕਿਹੜੇ ਪਿੰਡ ਤੋਂ? ਮੈਂ ਕਿਹਾ ਮਾੜੀ ਬੰਨਾ ਤੋਂ। ਤੇ ਆਂਹਦਾ ਤੁਸੀਂ ਵੀਡੀਓ ਬਣਾਉਂਦੇ? ਮੈਂ ਕਿਹਾ ਹਾਂਜੀ। ਤੇ ਆਂਹਦਾ ਗੁਰਸਾਹਿਬ ਸਿੰਘ? ਮੈਂ ਕਿਹਾ ਹਾਂਜੀ। ਆਂਹਦਾ ਉਹ ਕਿੱਥੇ? ਮੈਂ ਕਿਹਾ ਉਹ ਅਜੇ ਆਉਣ ਡਏ ਆ ਪਿਆ, ਬਾਹਰ ਮੋਟਰਸਾਈਕਲ ਲਾਉਣ ਡਏ, ਤੇ ਮੈਂ ਕਿਹਾ ਮੈਂ ਗਾਂਹ ਲੰਘ ਆਈ ਆ। ਆਂਹਦੇ ਅੱਛਾ, ਤੁਹਾਡੀਆਂ ਵੀਡੀਓ ਬਹੁਤ ਸੋਹਣੀਆਂ ਵਾ। ਆਂਹਦਾ ਅਸੀਂ ਵੇਖ ਕੇ ਸੌਂਦੇ
ਆ। ਰਾਤ ਨੂੰ ਆਂਹਦਾ ਸ਼ਾਮਾਂ ਨੂੰ ਵੇਖ ਕੇ ਤੇ ਫੇਰ ਸੌਂਦੇ ਆ।
ਆਹੋ, ਤੇ ਜਿਹੜੇ ਕਾਦੀਆਂ ਵਾਲੇ ਸੀ ਤੇ ਉਹ ਕਾਦੀਆਂ ਦੇ ਲੋਕਲ ਸੀਗੇ। ਤੇ ਉਹ ਆਂਹਦੀ ਪਹਿਲਾਂ ਮੈਂ ਵੇਹਨੀ ਹੁੰਦੀ ਸੀ ਤੇ ਆਂਹਦੀ ਹੁਣ ਮੈਂ ਆਪਣੇ ਘਰ ਵਾਲੇ ਨੂੰ ਵੀ ਵੇਖਣ ਡਾਹ ਲਿਆ ਨਾਲ।
ਬਾਕੀ ਇਹ ਆ ਵੀ ਭੈਣ ਭਰਾਵਾਂ ਦਾ ਪਿਆਰ ਬਹੁਤ ਮਿਲ ਡਿਆ। ਗੱਲ ਤੇ ਪਿਆਰ ਦੀ ਆ।
ਸ਼ੁਕਰ ਆ, ਸ਼ੁਕਰ ਆ, ਮਹਾਰਾਜ ਸ਼ੋਭਾ ਪਾਵੇ।
ਹਾਂ।
ਸੱਚੇ ਪਾਤਸ਼ਾਹ।
ਵਧੀਆ ਵਧੀਆ, ਸਾਰਾ ਕੁਝ ਵਧੀਆ ਚੱਲਣ ਡਿਆ।
ਵਧੀਆ ਚਾਹੀਦਾ।
ਹਾਂ।
ਉਹਨਾਂ ਨੂੰ ਹੁਣ ਅਸੀਂ ਆਖਿਆ ਵੀ ਤੁਸੀਂ ਕਿਸੇ ਦਿਨ ਆਇਓ ਸਾਡੇ ਘਰ, ਤੇ ਉਹ ਆਂਹਦੇ ਕੋਈ ਨਹੀਂ, ਆਪਾਂ ਤੇ ਕੱਲ ਪਰਸੋਂ ਹੀ ਸਲਾਹ ਬਣਾਉਣ ਡਏ ਆ ਵੀ ਆਪਾਂ
ਚਾਦਰਾਂ ਵੀ ਪੂਰੀਆਂ ਖੁੱਲੀਆਂ ਲਿਆਂਦੀਆਂ ਪੁੱਤ, ਜਿਹੜੀ ਮਰਜ਼ੀ ਵਿਛਾਓ, ਤੁਸੀਂ ਲੈਣੀਆਂ ਜਿਹੜੀਆਂ ਮਰਜ਼ੀ ਲੈ ਲਓ।
ਹੋਰ।
ਤੇ ਵਿਛਾਓ ਉਹਨਾਂ ਨੂੰ।
ਇਹਨਾਂ ਦਾ ਹੀ ਆ ਕਿ ਜੋ ਮਰਜ਼ੀ ਵਿਛਾਓ।
ਹੋਰ ਕਿਹੜੀ ਵਿਛਾਉਣੀ ਤੂੰ?
ਗੁਰਮਨ, ਤੂੰ ਕਿਹੜੀ ਲੈਣੀ ਚਾਦਰ? ਗੁਰਮਨ, ਕਿਹੜੀ ਲੈਣੀ ਚਾਦਰ ਤੂੰ ਪੁੱਤ ਬੈੱਡ ਤੇ ਆਪਣੇ ਤੇ?
ਇਹ ਚਾਚੂ ਦੇ ਬੈੱਡ ਤੇ।
ਆਹ ਲੈ ਲਾ ਤੁਸੀਂ, ਦੋ ਲੈ ਲਓ, ਆਹ ਤੇ ਉਹ ਚਾਚੀ ਨੂੰ ਦੇ ਦਈਏ। ਕਿਹੜੀ ਲੈਣੀ ਆ? ਚੱਲ ਜਿਹੜੀ ਲੈਣੀ ਲੈ ਲਿਓ, ਕੋਈ ਨਹੀਂ, ਰੱਖ ਲਓ।
ਰੱਖ ਲਓ, ਰੰਗ ਸਾਰੇ ਸੋਹਣੇ।
ਹਾਂ, ਵਧੀਆ ਵਾ।
ਹਾਂ, ਵਧੀਆ।